Punjabi film industry ਦੇ ਮਸ਼ਹੂਰ Producer Pinky Dhaliwal ਦੇ Sector 71 Mohali ਨਿਵਾਸ ਸਥਿਤ ਬੀਤੀ ਰਾਤ ਹੋਈ ਫਾਇਰਿੰਗ। ਦੱਸਿਆ ਜਾ ਰਿਹਾ ਹੈ 6 ਤੋਂ 7 ਰਾਊਂਡ ਫਾਇਰ ਕੀਤੇ ਗਏ ਪਿੰਕੀ ਧਾਲੀਵਾਲ ਦੇ ਨਿਵਾਸ ਦੇ ਉੱਤੇ, ਜਿਸ ਦੇ ਚੱਲਦੇ ਹੋਏ ਪੁਲਿਸ ਪ੍ਰਸ਼ਾਸਨ ਵੱਲੋਂ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ।
ਉਹੀ ਜੀ, ਆਪਾਂ ਇੱਕ ਯੂਪੀ ਨੰਬਰ ਪਲੇਟ ਦੇ ਗੱਡੀ 'ਚ ਦੋ ਅਣਪਛਾਤੇ ਵਿਅਕਤੀ ਨੇ ਆਏ ਸੀ ਕੱਲ ਰਾਤ ਕਰੀਬ 10 ਵਜੇ। ਉਹ 7 ਤੋਂ 10 ਫਾਇਰ ਕਰਕੇ ਇੱਥੋਂ ਭੱਜ ਗਿਆ। We are very close to catching them. CCTV ਸਾਰਾ ਫੁਟੇਜ ਕੱਢ ਲਿਆ ਆਪਾਂ ਤੇ ਡਿਟੇਲਸ ਆਪਾਂ ਸਾਰੇ ਵੈਰੀਫਾਈ ਕਰਕੇ ਤੇ ਜਿਹੜੀ ਗੈਂਗਸਟਰ ਦੀ ਕਨੈਕਸ਼ਨ ਹੈ, ਉਹ ਸਾਰਾ ਆਪਾਂ ਕੱਢ ਲਾਂਗੇ।
ਸਰ, ਕਿੰਨੇ ਰਾਉਂਡ ਫਾਇਰ ਹੋਏ?
ਉਹ ਲਗਭਗ 7 ਤੋਂ 10 ਫਾਇਰ ਕੀਤਾ ਜੀ।
ਸਰ, ਇਹ ਗੱਡੀ ਵੈਸੇ ਹੈ, ਮੋਟਰਸਾਈਕਲ ਕੋਈ?
ਹਾਂ, ਮੋਟਰਸਾਈਕਲ ਤੇ ਆਏ ਸੀ ਯੂਪੀ ਨੰਬਰ ਪਲੇਟ ਦੀ। ਆਪਾਂ ਉਹ ਵੀ ਚੈੱਕ ਕਰ ਰਹੇ ਵੀ ਫੇਕ ਨੰਬਰ ਪਲੇਟ ਸੀ ਜਾਂ ਕੋਈ ਜੈਨੂਇਨ ਸੀ ਜਾਂ ਕੋਈ ਚੋਰੀ ਦੀ ਬਾਈਕ ਸੀ, ਉਹ ਸਾਰਾ ਵੈਰੀਫਾਈ ਕਰ
ਸਰ, ਇਹਨਾਂ ਨੂੰ ਕੋਈ ਲੈਟਰ ਲੂਟਰ ਵੀ ਕਹਿ ਰਹੇ ਦੀ ਹੈ, ਕੋਈ ਧਮਕੀ ਦੀ ਇਹਨਾਂ ਨੂੰ?
ਧਮਕੀਆਂ ਦੀ ਐਂਗਲ ਵੀ ਆਪਾਂ ਦੇਖ ਰਹੇ ਜੀ ਸਾਰਾ, ਉਹਨਾਂ ਦੀ ਪੂਰਾ ਹਿਸਟਰੀ ਜੋ ਵੀ ਹੈ, ਜਿਹੜੀ ਵੀ ਹੈ, ਆਪਾਂ ਉਹ ਵੀ ਕਰਕੇ ਤੇ ਕੰਪਲੀਟ ਇਨਵੈਸਟੀਗੇਸ਼ਨ ਕਰਕੇ ਸਾਰਾ ਡਿਟੇਲਸ ਤੁਹਾਨੂੰ ਮੈਂ ਦੇ ਦਾਂਗਾ।
ਠੀਕ ਹੈ।